ਸਤਿ ਸ਼੍ਰੀ ਅਕਾਲ ਜੀ। ਅੱਜ ਸੈਦੋ ਨੌਸ਼ਹਿਰੇ ਦੀ ਵੈਲਫੇਅਰ ਕਮੇਟੀ ਦੇ ਵੱਲੋਂ ਸੈਦੋ ਦੇ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੇ ਮੈਂਬਰਾਂ ਦੇ ਵੱਲੋਂ ਆਪਣੇ ਤੌਰ 'ਤੇ ਯਤਨ ਕਰਕੇ, ਕਿਉਂਕਿ ਪਾਣੀ ਦਾ ਪ੍ਰਬੰਧ ਪ੍ਰੋਪਰ ਨਹੀਂ ਸੀਗਾ, ਅਤੇ ਉੱਥੇ ਬਕਾਇਦਾ ਟੈਂਕੀ ਅਤੇ ਟੂਟੀਆਂ ਜਿਹੜੀਆਂ ਲਗਾਈਆਂ ਗਈਆਂ, ਲਗਾ ਕੇ ਸਵੇਰ ਦਾ ਜਿਹੜਾ ਆ ਕੰਮ ਨੌਜਵਾਨਾਂ ਨੇ ਉੱਥੇ ਯਤਨ ਪੂਰਾ ਕਰਕੇ ਕੀਤਾ ਆ। ਪਰ ਇੱਕ ਦੇਖਣ ਵਾਲੀ ਗੱਲ ਇਹ ਮਿਲੀ ਹੈ ਵੀ ਜਿਹੜਾ ਉੱਥੋਂ ਤੱਕ ਵਾਟਰ ਸਪਲਾਈ ਦਾ ਪਾਣੀ ਪਹੁੰਚਾਇਆ ਹੋਇਆ, ਪਾਈਪ ਇੰਨੀ ਕੁ ਜ਼ਿਆਦਾ ਵਧੀਆ ਲਗਾਈ ਹੋਈ ਹੈ ਵੀ ਆਮ ਹੀ ਟੁੱਟ ਜਾਂਦੀ ਹੈ। ਥੋੜ੍ਹਾ ਜਿਹਾ ਜਿਨ੍ਹਾਂ ਨੇ ਕੰਮ ਕਰਵਾਉਣਾ ਹੋਵੇ ਪੰਚਾਇਤ ਦਾ, ਜਾਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ। ਪਾਈਪ ਦੇਖ ਲਓ ਕਿ ਨੋਰਮਲ ਹੈ, ਬਾਗਬਾਨੀ ਦੇ ਵਿੱਚ ਆਮ ਬਾਗਬਾਨੀ ਦੇ ਲਈ ਪਾਈਪ ਇਹ ਵਰਤੀ ਜਾਂਦੀ ਹੈ, ਅਤੇ ਵਾਟਰ ਸਪਲਾਈ ਦਾ ਪਾਣੀ ਇਹਦੇ ਨਾਲ ਕਿੱਦਾਂ ਸਪਲਾਈ ਹੋਊਗਾ। ਚਲੋ, ਇਹਦੇ ਨਾਲ ਹੀ ਅੱਗੇ ਜੁਆਇੰਟ ਲਗਾ ਕੇ, ਕਿਉਂਕਿ ਪਾਣੀ ਅਸੀਂ ਲਗਾਉਣਾ ਸੀਗਾ ਅਤੇ ਟੈਂਕੀ ਉੱਥੇ ਰੱਖੀ ਹੈ, ਅਤੇ ਇਸੇ ਪਾਈਪ ਦੇ ਨਾਲ ਜੋੜ ਲਗਾ ਕੇ ਜਿਹੜਾ ਹੈ ਅੱਜ ਸੈਦੋ ਦੇ ਸ਼ਮਸ਼ਾਨ ਘਾਟ ਦੇ ਵਿੱਚ ਟੈਂਚੀ ਰੱਖ ਦਿੱਤੀ ਗਈ ਹੈ ਪੰਜ ਸੌ ਲੀਟਰ ਦੀ, ਅਤੇ ਨੌਜਵਾਨਾਂ ਨੇ ਇਕੱਠਿਆਂ ਹੋ ਕੇ ਸਾਰਾ ਯਤਨ ਕੀਤਾ। ਪਲੰਬਰ ਦੇ ਵੱਲੋਂ ਬਹੁਤ ਸੋਹਣੀ ਫਿਟਿੰਗ ਕਰਕੇ ਜਿਹੜਾ ਸੈੱਟ ਕਰ ਦਿੱਤਾ ਗਿਆ ਹੈ। ਦੋ ਟੂਟੀਆਂ ਜਿਹੜੀਆਂ ਆ ਟੈਂਚੀ ਤੋਂ ਹੇਠਾਂ ਪਾਣੀ ਲੈ ਕੇ ਆਉਣਗੀਆਂ ਅਤੇ ਇੱਕ ਡਾਇਰੈਕਟ ਵੀ ਲਾਈ ਹੈ, ਬਕਾਇਦਾ ਬਾਲ ਵੀ ਉੱਥੇ ਲਗਾ ਦਿੱਤਾ ਤਾਂ ਕਿ ਕੋਈ ਪਾਣੀ ਦੀ ਵੇਸਟੇਜ ਨਾ ਹੋਵੇ। ਬਹੁਤ ਸੋਹਣਾ ਕੰਮ ਸੈਦੋ ਨੌਸ਼ਹਿਰੇ ਦੀ ਵੈਲਫੇਅਰ ਕਮੇਟੀ ਦੇ ਵੱਲੋਂ ਕੀਤਾ ਗਿਆ ਹੈ, ਅਤੇ ਥੋੜ੍ਹੀ ਸਾਫ਼ ਸਫਾਈ ਦੀ ਜ਼ਰੂਰ ਲੋੜ ਹੈ। ਸਾਫ਼ ਸਫਾਈ ਕਾਫੀ ਜ਼ਿਆਦਾ ਹੈ, ਜਿਹੜਾ ਅੱਗੇ ਪਿੱਛੇ ਬੂਟੀ ਅਤੇ ਹੋਰ ਸਾਰਾ ਹੈ, ਕਾਫੀ ਕੰਮ ਕਰਨ ਦੀ ਲੋੜ ਹੈ। ਪਾਣੀ ਪਹੁੰਚ ਗਿਆ ਹੈ, ਵਾਟਰ ਸਪਲਾਈ ਚਲਾ ਕੇ ਚੈੱਕ ਕਰ ਲਿਆ, ਅਤੇ ਇਹ ਪਿੰਡ ਵਾਸੀਆਂ ਨੂੰ ਤੁਹਾਡੇ ਸਾਹਮਣੇ ਸੈਦੋ ਦੇ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਤੋਂ ਬਾਅਦ ਟੈਂਚੀ ਲਗਾ ਦਿੱਤੀ ਗਈ ਹੈ, ਤਾਂ ਕਿ ਜਦੋਂ ਵੀ ਗਰਮੀ ਦੇ ਵਿੱਚ ਜਾਂ ਕਿਸੇ ਪ੍ਰਕਾਰ ਦੀ ਵੀ ਕਦੇ ਜਦੋਂ ਲੋੜ ਪੈਂਦੀ ਹੈ ਤਾਂ ਇੱਥੇ ਪਾਣੀ ਵਰਤਿਆ ਜਾ ਸਕਦਾ ਹੈ। ਅਤੇ ਇਹ ਸਾਰੇ ਪਿੰਡ ਨਿਵਾਸੀਆਂ ਨੂੰ ਇੱਕ ਸਹੂਲਤ ਸੈਦੋ ਨੌਸ਼ਹਿਰਾ ਵੈਲਫੇਅਰ ਕਮੇਟੀ ਦੇ ਸਦੱਸਿਆਂ ਦੇ ਵੱਲੋਂ ਜਿਹੜੀ ਹੈ ਕੀਤੀ ਗਈ ਹੈ। ਬਹੁਤ ਸੋਹਣਾ ਕੰਮ ਕੀਤਾ ਗਿਆ ਹੈ, ਅਤੇ ਤੁਸੀਂ ਜ਼ਰੂਰ ਇੱਕ ਵਾਰ ਸੈਦੋ ਦੇ ਸ਼ਮਸ਼ਾਨ ਘਾਟ ਦੇ ਵਿੱਚ ਦੇਖ ਦੇਖ ਕੇ ਆ ਸਕਦੇ ਹੋ ਵੀ ਟੈਂਚੀ ਅਤੇ ਬਕਾਇਦਾ ਥੱਲੇ ਟੂਟੀਆਂ ਲਗਾ ਕੇ ਪਾਣੀ ਦਾ ਪ੍ਰੋਪਰ ਪ੍ਰਬੰਧ ਕਰ ਦਿੱਤਾ ਗਿਆ। ਹੁਣ ਅੱਗੇ ਪਿੰਡ ਨਿਵਾਸੀ ਇਸ ਬਣਾਈ ਹੋਈ ਚੀਜ਼ ਨੂੰ ਸੰਭਾਲ ਕੇ ਜ਼ਰੂਰ ਰੱਖਣ ਅਤੇ ਇਸ ਵੀਡੀਓ ਨੂੰ ਸਾਰੇ ਪਿੰਡ ਵਾਸੀਆਂ ਦੇ ਨਾਲ ਸਾਂਝੀਆਂ ਕਰਨ। ਧੰਨਵਾਦ।